ਖਰੜ ਦੇ ਨਗਰ ਕੌਂਸਲ ਵਿੱਚ ਬੈਠੇ ਅਧਿਕਾਰੀ ਤੇ ਜਿੱਤੇ ਹੋਏ ਮਿਊਨਿਸਪਲ ਕੌਂਸਲ ਦਾਅਵੇ ਤਾਂ ਵਿਕਾਸ ਦੇ ਬਹੁਤ ਕਰਦੇ ਹਨ, ਪਰ ਅਸਲ ਵਿੱਚ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੁੰਦੀ ਹੈ। ਗੱਲ ਕਰਦੇ ਹਾਂ ਸਨੀ ਇਨਕਲੇਵ ਦੇ ਵਾਰਡ ਨੰਬਰ ਨੌਂ ਦੀ, ਜਿੱਥੋਂ ਦੇ ਵਸਨੀਕਾਂ ਦੇ ਇੱਥੋਂ ਦੀ ਕੌਂਸਲਰ ਜੋਤੀ ਗੁਜਰਾਲ ਤੇ ਗੰਭੀਰ ਇਲਜ਼ਾਮ ਲਗਾਏ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸੜਕ ਦਾ ਬੁਰਾ ਹਾਲ ਹੈ ਤੇ ਪਾਣੀ ਦੀ ਨਿਕਾਸੀ ਵੀ ਨਹੀਂ ਹੋ ਰਹੀ। ਪਾਣੀ ਦੀ ਨਿਕਾਸੀ ਦੇ ਨਾਮ ਤੇ ਜਗ੍ਹਾ ਜਗ੍ਹਾ ਹੋਲ ਖੁੱਲੇ ਪਏ ਹਨ, ਜਿਸ ਨਾਲ ਕਿਸੇ ਵੇਲੇ ਵੀ ਹਾਦਸਾ ਵਾਪਰ ਸਕਦਾ ਹੈ। ਇੱਕ ਨੌਜਵਾਨ ਨੇ ਤਾਂ ਦੱਸਿਆ ਕਿ ਉਹ ਕਈ ਵਾਰ ਕੌਂਸਲਰ ਨੂੰ ਵੀਡੀਓ ਬਣਾ ਕੇ ਵੀ ਭੇਜ ਚੁੱਕੇ ਹਨ, ਪਰ ਉਸ ਦੇ ਬਾਵਜੂਦ ਵੀ ਕੋਈ ਕੰਮ ਨਹੀਂ ਹੋਇਆ। ਜਦੋਂ ਸਾਡੀ ਗੱਲਬਾਤ ਦੂਜੇ ਪੱਖ ਜੋਤੀ ਗੁਜਰਾਲ ਨਾਲ ਹੋਈ ਤਾਂ ਉਹਨਾਂ ਕਿਹਾ ਹੈ ਕਿ ਜਿੰਨੇ ਵੀ ਵਿਕਾਸ ਦੇ ਕੰਮ ਪੈਂਡਿੰਗ ਪਏ ਹਨ, ਉਹ ਜਲਦ ਹੀ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਖੁਦ ਪਰਸਨਲੀ ਗੁਜਰਾਲ ਜੀ ਨੂੰ ਘੱਟੋ ਘੱਟ ਦਸ ਵਾਰੀ ਫੋਨ ਕੀਤਾ ਹੈ ਕਿ ਇਹ ਕੰਮ ਚਾਰ ਮਹੀਨੇ ਤੋਂ ਪੈਂਡਿੰਗ ਹੈਗਾ। ਮੈਂ ਵੀਡੀਓਜ਼ ਬਣਾ ਕੇ ਭੇਜੀ ਹੈ, ਹੋ ਜਾਏਗਾ, ਹੋ ਜਾਏਗਾ ਕਾਕਾ, ਮੈਂ ਹੁਣੇ ਕਹਿ ਰਿਹਾ ਹੈਗਾ, ਮੈਂ ਕੰਟਰੈਕਟਰ ਨੂੰ ਕਹਿੰਦਾ, ਫਲਾਣੇ ਨੂੰ ਕਹਿੰਦਾ, ਢਮਕਾਣੇ ਨੂੰ ਕਹਿੰਦਾ, ਮੈਂ ਮਿਲਦਾ ਹੈਗਾ ਮੈਂ, ਬਟ ਉਹ ਕੁਝ ਸੁਣ ਨਹੀਂ ਰਹੇ। ਮੈਨੂੰ ਖੁਦ ਨਹੀਂ ਸਮਝ ਆ ਰਿਹਾ ਕਿ ਜਿਹੜੀ ਅਨਨੈਸੈਸਰੀ ਚੀਜ਼ ਸੀਗੀ, ਉਹਨੂੰ ਕਿਉਂ ਬਣਾਇਆ।
इस गली में ज़रूरत नहीं थी इस चीज़ की।
ਕਰੇ ਜ਼ਰੂਰਤ ਹੀ ਨਹੀਂ ਸੀਗੀ।
हाँ जी।
ਤੇ ਉਹਨੂੰ ਖਰਾਬ ਹੋਰ ਕਰਕੇ ਤੁਸੀਂ, ਮੈਨੂੰ ਇਹ ਹੈ ਕਿ ਇਸ ਗਲੀ 'ਚ ਇੰਨੇ ਛੋਟੇ ਛੋਟੇ ਬੱਚੇ ਨੇ ਤੇ ਕਿਸੇ ਨੂੰ ਕਿ ਪਰਵਾਹ ਨਹੀਂ ਹੈਗੀ ਕਿ ਇੱਥੇ ਮੱਛਰ ਆ ਰਿਹਾ ਹੈਗਾ, ਕੋਈ ਡਿੱਗ ਸਕਦਾ ਹੈ, ਕੋਈ ਟੂ ਵੀਲਰ ਡਿੱਗ ਸਕਦਾ ਹੈ।
ਬੱਚੇ, ਹਾਂਜੀ। ਹਾਂਜੀ, ਮੇਰੇ ਖੁਦ ਦੇ ਬੇਟੇ ਨੂੰ ਇਸ ਵਾਰ ਡੇਂਗੂ ਹੋਇਆ ਜਸਟ because ਇਹਨਾਂ ਦੀ ਇਹੀ ਸੜਕ ਛੇੜਨ ਕਰਕੇ, ਜਿਸ ਦੀ ਲੋੜ ਹੀ ਨਹੀਂ ਸੀ ਇਸ ਗਲੀ 'ਚ।
ਕਰੈਕਟ ਤੇ ਜੀ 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 ਤੇ ਇਸ ਲਈ ਮੈਂ ਪਰਸਨਲੀ ਕਹਿ ਰਿਹਾ, ਮੈਂ ਔਨ ਬਿਹਾਫ ਆਫ ਦਿਸ ਗਲੀ ਕਿ ਅਨਨੈਸੈਸਰੀ ਸੀ, ਅਨਵਾਂਟਡ ਸੀਗਾ ਤੇ ਹੁਣ ਉਹਨਾਂ ਨੂੰ ਹੀ ਇਹ ਆ ਕੇ ਠੀਕ ਕਰਾਉਣਾ ਪੈਣਾ, ਭਾਵੇਂ ਪਰਸਨਲ ਬਜਟ ਕਰਨ ਜਾਂ ਜੋ ਵੀ ਸਰਕਾਰ ਨੂੰ ਕਰਨਾ ਹੈਗਾ। ਲੇਕਿਨ ਇਹ ਗੁਜਰਾਲ ਤੇ ਪਲੱਸ ਉਹ ਜਿਹੜੇ ਕੰਟਰੈਕਟਰ ਸੀਗਾ, ਜਿਹੜਾ ਬਹੁਤ ਹੀ ਮੈਨੂੰ ਲੱਗਦਾ ਹੈ ਉਹ ਸਰਕਾਰੀ ਬੰਦਾ ਹੀ ਨਹੀਂ ਸੀਗਾ, ਉਹਨੇ ਆ ਕੇ ਸਾਰਾ ਕੰਮ ਖਰਾਬ ਕਰਤਾ।
ਹਾਂਜੀ।
So please, it is a request, ਆ ਕੇ ਠੀਕ ਕਰੋ ਇਸ ਚੀਜ਼ ਨੂੰ।
ਹਾਂਜੀ
ਸੰਨੀ ਇਨਕਲੇਵ ਦੇ ਵਾਸੀ ਹਾਂ ਜੀ। ਇੱਕ ਸੌ ਪੱਚੀ ਸੈਕਟਰ ਦੇ ਵਿੱਚ ਵੀਹ ਸੌ ਬਿਆਸੀ ਤੋਂ ਲੈ ਕੇ
ਫੋਨ ਕਰ ਰਹੇ ਇੰਨੇ।
ਦੋ ਹਜ਼ਾਰ ਇੱਕੀ ਸੌ ਤਾਈਂ ਜੋ ਵੀ ਸੜਕ ਹੈ, ਉਹ ਗੁਜਰਾਲ ਸਾਹਿਬ ਨੇ ਕਿਹਾ ਵੀ ਬਣ ਗਈ ਹੈ, ਲੇਕਿਨ ਉਹ ਸੜਕ ਬਣੀ ਨਹੀਂ। ਉਹਨਾਂ ਨੇ ਆਪਣੀ ਸੌਰੀ ਫੀਲ ਕਰ ਲਈ, ਇੱਕ WhatsApp 'ਤੇ ਫੋਟੋ ਪਾਤੀ, ਅਸੀਂ ਸੰਨੀ ਇਨਕਲੇਵ ਦਾ ਸਾਰਾ ਕੰਮ ਕਰਾ ਦਿੱਤਾ। ਲੇਕਿਨ ਸਾਡੀ ਗਲੀ ਤੇ ਸਾਡੀ ਬੈਕ ਦੀ ਗਲੀ ਉਹ ਅਨਕੰਪਲੀਟ ਹੈ, ਕੋਈ ਨਹੀਂ ਬਣੀ। ਇੱਥੇ ਪਾਣੀ ਲਵਾ ਆਵਾਗਾਨ ਲੋਕ ਡੋਲ ਰਹੇ ਆ, ਡੇਂਗੂ ਦਾ ਬਹੁਤ ਅਸਰ ਹੋ ਰਿਹਾ। ਜੇ ਕੋਈ ਬੰਦੇ ਬਿਮਾਰ ਹੋ ਗਏ ਤਾਂ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ। ਅਸੀਂ ਆਪ ਨੂੰ ਆਦਾ ਬੇਨਤੀ ਕਰਦੇ ਹਾਂ ਕਿ ਸਾਡਾ ਜਲਦੀ ਤੋਂ ਜਲਦੀ ਕੰਮ ਕਰਾਓ, ਇਸ ਸੜਕ ਨੂੰ ਪੱਕੀ ਬਣਾਓ। ਸਾਡੀ ਸੜਕ ਦੇ ਵਿੱਚ ਸੀਵਰੇਜ ਤੇ ਪਾਣੀ ਦੀਆਂ ਪਾਈਪਾਂ ਵੀ ਟੁੱਟੀਆਂ ਹੋਈਆਂ ਹਨ, ਸੀਵਰੇਜ ਨੰਗੇ ਹਨ, ਇਹਦੇ ਵਿੱਚ ਕੋਈ ਵੀ ਬੱਚਾ ਗਿਰ ਸਕਦਾ ਹੈ।
ਅਬ।
ਏਰੀਏ ਦੇ ਅੰਦਰ, ਸਾਡੀ ਗਲੀ ਦੇ ਅੰਦਰ ਤਕਰੀਬਨ ਤਿੰਨ ਚਾਰ ਮਹੀਨੇ ਹੋ ਗਏ, ਵਾਟਰ ਦੀ ਵਾਟਰ ਦੀ ਰੇਨ ਰੇਨ ਵਾਟਰ ਦੀ ਲਾਈਨ ਪਈ ਸੀ, ਉਹ ਸਾਰੀ ਸੜਕ ਟੁੱਟੀ ਹੋਈ ਉਹਦੀ ਵਜ੍ਹਾ ਦੇ ਨਾਲ। ਉਸ ਤੋਂ ਬਾਅਦ ਨਾ ਤੇ ਇਹਦੀ ਸੜਕ ਦੀ ਰਿਪੇਅਰਿੰਗ ਹੋਈ ਹੈ ਔਰ ਨਾ ਹੀ ਸੜਕ ਨਵੀਂ ਬਣੀ ਹੈ।
ਹਾਂਜੀ।
ਅਸੀਂ ਲੋਕ ਸਾਰੇ ਇਸ ਗਲੀ ਵਾਲੇ ਬੜੇ ਪਰੇਸ਼ਾਨ ਆ। ਸਾਡੀ ਇਸ ਸਮੱਸਿਆ ਦਾ ਜਲਦੀ ਜਲਦੀ ਹੱਲ ਕੀਤਾ ਜਾਏ, ਕਿਉਂਕਿ ਬਹੁਤ ਬੁਰਾ ਹਾਲ ਹੈ ਇਸ ਜਗ੍ਹਾ ਦਾ। ਇੱਦਾਂ ਲੱਗਦਾ ਅਸੀਂ ਕਿ ਸ਼ਹਿਰ 'ਚ ਨਹੀਂ ਰਹਿ ਰਹੇ, ਕਿਸੇ ਪਿੰਡ 'ਚ ਰਹਿ ਰਹੇ ਹਾਂ।
ਬਾਕੀ ਸਾਰੀਆਂ ਬਣ ਗਈਆਂ ਕਹਿੰਦੇ, ਤੁਸੀਂ ਉਹਨਾਂ ਨੂੰ ਕਹਿ।
ਬਹੁਤ ਬੁਰਾ ਹਾਲ ਹੈ, ਗੰਦਗੀ ਵੀ ਹੈ, ਨਾ ਇੱਥੇ ਸਫਾਈ ਹੁੰਦੀ, ਨਾ ਸਫਾਈ ਕਰਨ ਵਾਲੇ ਆਉਂਦੇ ਨੇ। ਇਸ ਇਸ ਸੰਗਿਆਨ ਨੂੰ ਲੈਂਦੇ ਹੋਏ ਨਾ ਇਸ ਚੀਜ਼ ਦੀ ਪ੍ਰੋਬਲਮ ਨੂੰ ਜਲਦੀ ਜਲਦੀ ਸੌਰਟ ਆਊਟ ਕੀਤਾ ਜਾਏ। ਮੇਰੀ ਔਰ ਸਾਰੇ ਆਪਣੇ ਬੰਦਿਆਂ ਦੀ ਇੱਕ ਇਹੀ ਇਲਤਜਾ ਹੈ, ਇਹਨੂੰ ਜਲਦੀ ਜਲਦੀ ਦਰੁਸਤ ਕੀਤਾ ਜਾਏ।
बारह साल हो गए, हमारी सड़क आज तक नहीं बनी है और जबकि सन्नी की मोस्टली सड़कें जो है वो दो दो तीन तीन बार बन चुकी हैं।
ਬਾਕੀ ਸਾਰੇ ਵਾਰਡ ਦੀਆਂ ਬਣ ਗਈਆਂ। ਹਾਂ, ਪਾਣੀ
हम आपसे यही रिक्वेस्ट करते हैं कि एटलीस्ट एक बार हमारी सड़क जो है वो दोबारा से बनाई जाए और जो बीमारियां फैल रही हैं, डेंगू वगैरह, उससे हमें निजात मिले।
ਪਾਣੀ ਹਾਂ, ਪਾਣੀ ਦਾ।
हाँ जी, ये आप सड़क का हाल दिखा देते हैं।
ये हमारी हम्बल रिक्वेस्ट है एम सी से कि प्लीज।
हाँ जी, सारी सड़क हमारी टूटी हुई है।
ਇੱਧਰ ਨੂੰ, ਇੱਧਰ ਨੂੰ ਪਾਣੀ ਦਿਖਾ ਦੀ ਪਾਣੀ। ਜਿਹੜਾ ਨੀਵੀਂ ਜਗ੍ਹਾ ਸਭ ਪਤਾ ਲੱਗੂਗਾ ਉਹਨੂੰ ਵੀ ਉਰੇ ਪਾਣੀ ਖੜਦਾ, ਪ੍ਰੋਬਲਮ ਹੈ।
ये सारी जगह पानी खड़ा होता है और यहाँ सनी में इस बार डेंगू के केस, इवन बच्चे तक बीच में, सब छोटे बड़े सब बीच में आए हैं। ये काम शुरू तो किया गया पर इसको रिपेयर नहीं किया जा रहा है। I don't know why. Please इसके अगेंस्ट कोई एक्शन लिया जाए। जो एमसी है यहाँ पे ज्योति गुजराल, उनका नाम लिया जा रहा है कि वो, ये देखिए सारे गटर्स एज it is, सब जगह पानी, सारी टूटी हुई गली, ना यहाँ बच्चे प्ले कर पाते हैं, बच्चों को भी इतनी दिक्कत आ रही है, कोई टू व्हीलर, ये सब सब एज it is, सारी गली में यही हाल है। ये देखिए हमारी पूरी गली का हाल, सारी टूटी हुई है और सब इनकी वजह से इन्होंने खुद तोड़ी है, अननेसेसरी, जिसकी हमें ज़रूरत नहीं थी, और ये हाल हुआ पड़ा और रिपेयर करने का इनको नाम नहीं है। चार पाँच महीने हो गए, कंप्लेंट्स पे कंप्लेंट्स दे रहे हैं। ये देखो सारी। Mister Gujral, take action please.